ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸੁਣਾਓ, ਸਭ ਠੀਕ ਠਾਕ ਜੀ? ਉਮੀਦ ਕਰਦੇ ਹਾਂ ਸਭ ਠੀਕ ਹੋਣਗੇ। ਅੱਜ ਆਪਾਂ ਜੁੜਨ ਲੱਗੇ ਹਾਂ ਨਵੇਂ ਵਲੌਗ ਦੇ ਨਾਲ ਤੇ ਆਪਾਂ ਅੱਜ ਧਰਾਂਗੇ ਗਾਜਰਾਂ ਤੇ ਗਾਜਰਾਂ ਆਪਾਂ ਛਿੱਲ ਲਈਆਂ ਵਾ ਤੇ ਨਾਲ ਹੀ ਆਪਣੀ ਚਾਹ ਬਣ ਕੇ ਆਉਣ ਡਈ ਆ ਤੇ ਬੁਟੀਕ ਤੇ ਵੀ ਕੰਮ ਚੱਲੀ ਜਾ ਰਿਹਾ ਵਾ। ਤੇ ਅੱਜ ਰਮਨ ਨੂੰ ਥੋੜਾ ਜ਼ੁਕਾਮ ਬਹੁਤ ਜ਼ਿਆਦਾ ਹੋਇਆ ਵਾ। ਲਓ ਜੀ, ਚਾਹ ਆ ਗਈ ਜੀ ਆਪਣੀ। ਲੈ ਵੀ ਪਾ ਮਿੱਤਰਾ ਮਿੰਟੋ ਮਿੰਟ ਚਾਹ ਤੇ ਫਿਰ ਆਪਾਂ ਗਾਜਰਾਂ ਬਾਅਦ ਦੇ ਵਿੱਚ ਚੀਰਦੇ ਆ ਤੇ ਫਿਰ ਆਪਾਂ ਗਾਜਰਾਂ ਬਾਅਦ ਵਿੱਚ ਆਪਾਂ ਧਰਾਂਗੇ ਵੀ, ਇਹਨਾਂ ਨੂੰ ਰਿੰਨਾਂਗੇ, ਰਿੰਨਣ ਤੋਂ ਬਾਅਦ ਵਿੱਚ ਆਪਾਂ ਗੰਢੇ ਪੁੱਟਣੇ ਫਿਰ ਆਪਾਂ, ਠੀਕ ਹੈ ਨਾ? ਤੇ ਸ਼ੋਭਨੀ ਤੇ ਕਹਿੰਦੀ ਸੀ ਮੈਂ ਜਦੋਂ ਆਉਂਗੀ ਤੇ ਫਿਰ ਗੰਢੇ ਪੁੱਟਣੇ, ਠੀਕ ਆ? ਤੇ ਸ਼ੋਭਨੀ ਤੇ ਟਿਊਸ਼ਨ ਹੀ ਗਿਆ ਸਾਡਾ। ਚਾਹ ਥੋੜੀ ਥੋੜੀ ਪਾਵਾਂ, ਜ਼ਿਆਦਾ ਜਾਣੇ ਆ। ਹਾਂ, ਚਾਹ ਪੀਣੀ ਆ? ਹੈ?
बनाए।
ਸਵੇਰ ਦਾ ਢਾਬਾ ਕਰੂਗਾ।
ਆਹੋ, ਲਓ ਜੀ। ਆਏ ਰਮਨ ਨੂੰ ਪੂਰਾ ਆਇਆ ਫੁੱਲ ਜ਼ੁਕਾਮ ਜੋਰਾਂ ਦੇ ਆ। ਪਰ ਜਿਆਦਾ ਪੀਣੀ ਕਿ ਥੋੜੀ ਪੀਣੀ ਆ?
ਨਹੀਂ ਜੀ, ਥੋੜੀ ਜਿਹਾ ਪਤਾ ਨਹੀਂ ਨਿਕਲਣੀ ਸਮਝਾ ਜੀ।
ਹਾਂ, ਹਰੀ ਤਾਂ ਨਿਕਲਦੀ ਜਿਹੜਾ ਲੇਟ ਆਇਆ।
ਆ ਕੀ?
ਆ ਲੋ।
ਇਹ ਮਜ਼ਾਕ ਆ, ਮਜ਼ਾਕ ਕਰਦੇ ਨੇ ਵੇਲੇ।
ਇਹ ਵੀ ਕੋਈ ਮਜ਼ਾਕ ਹੈ?
ਹਾਂ, ਬਹੁਤ ਮਜ਼ਾਕ ਕਰਦੇ ਬਾਬਾ ਜੀ।
ਨਹੀਂ, ਗਾਜਰਾਂ ਗੰਢੇ ਪੁੱਟਣੇ ਅਜੇ ਅਸੀਂ।
ਇਹ ਤਾਂ ਨਿਆਣੇ ਰਮਾਉਣ ਵਾਲੀ ਗੱਲ ਕਰਦੇ ਆ।
ਆਹੋ, ਇਹਨੂੰ ਵੀ ਲਿਆ ਦੇ ਮਾੜਾ ਜਿਹਾ। ਉਹ ਲਿਆਤੀ ਰੱਖਦੀ ਨਾ। ਤੂੰ ਆ ਜਾ, ਚਾਹ ਪੀਣੀ
ਬਸ ਬਾਬਾ ਜੀ।
ਚੱਲ ਨਹੀਂ ਆ ਜਾ, ਆ ਰੱਖਤੀ, ਚਲਾ ਜਾ ਫਿਰ, ਸਰ ਗਿਆ। ਪੀ ਲਓ ਘੁੱਟ ਪੀਣੀ ਫੜ ਫੜੋ।
ਬਸ ਬਸ ਬਾਬਾ ਜੀ।
ਆ ਜਾ, ਆ ਜਾਓ ਭਾਈ, ਹੁਣ ਆਪਾਂ ਪਹਿਲਾਂ ਚਾਹ ਪੀਵਾਂਗੇ।
ਹੁਣ ਭਾਜੀ ਆਪਾਂ ਚਾਹ ਪੀ ਲਈਏ
ਹੁਣ ਪਾਪਾ ਰਹਿ ਗਿਆ ਨਾ। ਹਾਂ,
ਤਾਂ ਆਪਾਂ ਹੋਰ ਬਣਾ ਲੈਨੇ ਕੋਈ ਨਾ।
ਪਾਪਾ ਦੇ ਬਾਰੇ ਮੁੜ ਕੇ ਹੋਰ ਬਣਾ ਲੈਂਦੇ।
ਲਾਲ ਲਾਲ ਗਾਜਰਾਂ ਧਰਾਂਗੇ ਅੱਜ ਆਪਾਂ। ਦੇਣਾ ਹੀ ਪੈਣਾ ਹੈਡਫੋਨ ਮੈਨੂੰ।
ਤੂੰ ਹੈੱਡਫੋਨ ਕੀ ਕਰਨਾ?
ਮੈਂ ਕੰਨ ਚ ਲਾਉਣਾ, ਗਾਣੇ ਸੁਣਨੇ।
Hello guys, welcome to my YouTube channel.
ਹਾਂ ਹਾਂ
My God
और बहुत मेहनत से वीडियो बनाते हैं, आप लोग सपोर्ट कीजिए, लाइक फॉलो नहीं, like subscribe
ਹਾਂ,
and comment.
and comment,
Shakar ਭਾਈ, ਸ਼ਕਰ ਭਾਈ ਵੀ ਕੀਜੀਏ, ਸ਼ਕਰ ਭਾਈ, ਸ਼ਕਰ ਭਾਈ ਹੋਤਾ ਹੈ, ਸ਼ਕਰ ਭਾਈ।
subscribe.
ਕਿਉਂ ਗੱਲਬਾਤ ਕਰੀ ਉਹਦੀ ਇੱਥੇ ਨਿਕਲ ਯਾਰ।
ਆ ਤੇ ਮਾਰਿਆ ਜਾਊ ਅੱਜ ਰਾਤ।
ਅੱਜ ਮੌਸਮ ਸਿਰਾ ਉਤਾ
ਹਾਂ,
ਹਨਾ।
ਇਹਨੂੰ ਦੱਸਿਆ ਨਹੀਂ ਸੀ ਫੋਨ ਕਰਕੇ ਜੋ
ਆਪਣਾ ਐਸ਼ ਵੀ ਆ ਗਿਆ, ਦਾਦੂ ਆਪਦੇ ਨੂੰ ਚਾਹ ਫੜਾ ਕੇ।
ਮੈਂ ਡੀਕ ਡੀਕ ਕੇ 11:30 ਫੋਨ ਕੀਤਾ।
नहीं मैडम,
ਇਹ ਅੱਜ ਆਰੀਅਨ ਬਹੁਤ ਲੇਟ ਆਇਆ, 3:30 ਵਜੇ ਆਇਆ, ਇਹਦਾ ਜੁਮਾ ਹੀ ਅੱਜ।
ਕਰ ਲਿਆ ਕਰਾਂਗੇ।
ਉਹ ਹੈੱਡਫੋਨ ਲਾਈ, ਹੈੱਡਫੋਨ ਡਿੱਗ ਜਾਣੇ ਨਾ। ਲੇਟ ਆਇਆ ਅੱਜ तुम कितने बजे आए?
3 बजे।
ले।
10 ਮਿੰਟ ਰਹਿੰਦੇ ਆਣਾ।
देख लो।
10 मिनट उसमें भी लेट कम ही था।
झूठ है, दरअसल झूठ।
नहीं, नहीं।
बहुत झूठ बोलते हो।
पूरे 3 बजे थे।
ਉਹ ਵੀ ਤਿੰਨ ਨਾਲ ਜਾ।
नहीं, नहीं।
ਕੋਈ ਬਾਤ ਨਹੀਂ, ਕੋਈ ਗੱਲ ਨਹੀਂ।
ਹਾਂ।
ਕਿਉਂ ਇੱਧਰ ਲੱਗੀ ਨਾ ਕਾਰ ਸਾਹਿਬ ਮਿੰਟੋ ਮੜੀ ਵੇਖ ਕੀ ਬਣ ਡਿਆ।
ਕਾਰ ਸੇਵਾ ਚੱਲਣ ਡਈ।
ਇਹਨੂੰ ਵੀ ਕਾਰ ਸੇਵਾ ਕਹਿੰਦੇ, ਇਹਨੂੰ ਵੀ ਕਾਰ ਸੇਵਾ ਕਹਿੰਦੇ।
ਇਹ ਕੰਮ ਕਰਕੇ ਮੁੜ ਕੇ ਪਾਦੇ। ਕਾਰ ਸੇਵਾ ਹੁੰਦੀ, ਹੋਰ ਕੀ ਹੈ?
ਕਾਰ ਸੇਵਾ ਹੀ ਹੈ ਲੰਗਰ।
ਹੋਰ।
ਫਿਰ ਆਪਾਂ ਗੰਡੇ ਪੁੱਟਣੇ।
ਆਪਾਂ ਗੰਡੇ ਪੁੱਟਣੇ, ਠੀਕ ਹੈ।
ਆਪਾਂ ਸ਼ੋਭ ਨਹੀਂ ਦਵਾਈ ਤੋਂ ਵੱਟਾਂਗੇ, ਹੈਨਾ?
ਹਾਂ, ਕੱਲ ਅਸੀਂ ਪ੍ਰੋਗਰਾਮ ਤੇ ਵੀ ਜਾਣਾ ਲੁਧਿਆਣੇ। ਕੱਲ ਲੁਧਿਆਣੇ ਕੰਮ ਕਰਨ ਜਾਣਾ।
ਕੱਲ ਦੀਆਂ ਗਾਜਰਾਂ ਅੱਜ ਚੀਰ ਕੇ ਰੱਖ ਲੈਣੀਆਂ।
ਆਹੋ, ਕਿਉਂਕਿ ਮੁੜ ਕੇ ਫਿਰ ਤੁਹਾਡਾ ਤੇ ਫਿਰ ਟਾਈਮ ਨਹੀਂ ਲੱਗਦਾ ਫਿਰ।
ਆਣ ਕੇ ਰੈਸਟ ਰੁਸਟ ਕਰਨੀ ਹੁੰਦੀ, ਸੋਣਾ ਸੋਣਾ ਹੁੰਦਾ।
ਆਹ ਸੌਣਾ ਹੁੰਦਾ ਇਹ ਤੇ ਕੰਮ ਵੀ ਕਰਦੇ ਆ, ਕਿਉਂ ਵੀ ਹਾਂ ਸੌਂਦੇ ਨਹੀਂ ਆ।
ਹਾਂਜੀ, ਸਹੀ ਗੱਲ, ਸਹੀ ਗੱਲ। ਅੱਜ ਆਪਾਂ ਥੱਕੇ ਆ ਕਿ ਨਹੀਂ ਥੱਕੇ?
ਅੱਜ ਅਸੀਂ ਸੌਂ ਸੌਂ ਕੇ ਥੱਕੇ ਪਏ, ਹੁਣ ਰੈਸਟ ਕਰ ਲਈ ਘੜੀ।
ਅੱਜ ਬਾਬਾ ਜੀ 12 ਵਜੇ,
12 ਵਜੇ ਸੁੱਤੇ ਉੱਠੇ।
12 ਵਜੇ ਸੁੱਤੇ ਉੱਠੇ।
ਨਹੀਂ, ਅੱਜ ਨਹੀਂ, ਅੱਜ ਨਹੀਂ ਸੁੱਤੇ ਕੱਲ।
ਚਲੋ ਕੱਟ ਲਓ ਫਿਰ। ਗਾਜਰਾਂ ਕੈਂਸਲ,
ਕਿਉਂ?
क्यों?
ਮਟਰ ਪਨੀਰ ਆ ਰਹਾ ਹੈ, ਮਿਕਸ ਸਬਜ਼ੀ ਆ ਰਹੀ ਹੈ, ਨਾਲ ਚਾਵਲ ਵੀ ਆ ਰਹੇ हैं।
ਕਿੱਥੋਂ ਆ ਗਿਆ? ਕਿੱਥੋਂ ਕਿੱਥੋਂ
कहाँ से?
ਗਾਜਰਾਂ ਕੈਂਸਲ।
ਕਿੱਥੋਂ ਆਉਂਦਾ?
आज मलसियाँ भी था।
किसी के घर से आ रही है।
आज मिक्स सब्जी का मलसियाँ भी था लंगर।
ਚਲੋ ਕੋਈ ਨਹੀਂ, ਕੋਈ ਬਾਤ ਨਹੀਂ, ਉਹ ਚੀਰ ਲੈਂਦੇ ਆ।
हम लोग ले आए वहां से।
गाजरा को कैंसिल कर दो।
ਨਹੀਂ
नहीं, गाजर का हम बनाएंगे हलवा।
ਨਹੀਂ, ਸਹੀ ਗੱਲ ਹੈ।
ਸਹੀ ਗੱਲ ਹੈ।
ਨਹੀਂ, ਝੂਠ।
ना, मुझे फोन आया है।
ਠੀਕ ਹੈ,
किसका आया है?
किसी का आया है।
ਚਲੋ ਕੋਈ ਨਹੀਂ, ਅਸੀਂ ਚੀਰ ਕੇ ਰੱਖ ਲੈਂਦੇ ਆ ਤੇ ਬਾਅਦ ਦੇ ਵਿੱਚ
कितना तो बजे नहीं तो देंगे हम लोग।
ਬਾਅਦ ਚ ਧਰੇ ਜਾਣਗੇ, ਕੱਲ ਨੂੰ ਧਰ ਲਾਂਗੇ।
ਕੱਲ ਨੂੰ ਤੇ ਆਪਣੀ ਰੈਸਟ ਰੂਸਟ ਹੋਣੀ ਮਸਾ ਪ੍ਰੋਗਰਾਮ ਕਰਕੇ ਤੇ।
कल को लुधियाने से आकर,
ਕੱਲ ਵਾਲੀ ਕੱਲ ਕੁੱਲ ਵਾਲੀ ਗੱਲ ਤੇ ਝੂਠੀ ਝਾਟੀ ਜੀ ਆ।
कल को लुधियाने से आकर करेंगे। क्यों बाबा जी, जाएंगे ना हम कल लुधियाने?
ਹਾਂ ਹਾਂ, ਤੂੰ ਮਾਮਾ ਨਾਲ।
ਤੂੰ ਮਾਮਾ ਐਵੇਂ ਤਿਆਰ ਹੋਇਆ ਫਿਰਦਾ ਸੱਦੀ ਨਾ।
ਨਹੀਂ ਨਹੀਂ, ਉਹ ਨਹੀਂ ਗੱਲ ਕਰਦਾ ਮੈਂ, ਇਹ ਗੱਲ ਕਹਿੰਦਾ ਤੁਸੀਂ ਕੀ ਮਾਮਾ ਹਿੰਦੀ ਬੋਲੀ ਜਾਂਦੇ?
बाबा जी कह रहे हैं लुधियाने।
ਅੱਛਾ,
हम लोग जाएंगे लुधियाने।
ਪੰਜਾਬੀ ਬੋਲੋ, ਪੰਜਾਬੀ ਗੱਲ ਕਰੋ।
ਉਹ ਥੋੜੀ ਥੋੜੀ ਨਾ ਉਹ ਆਰੀਅਨ ਦਾ हमको तुमको आर्यन कराता है।
ਹਮਕੋ ਤੁਮਕੋ ਸਾਨੂੰ ਕਰਾਈ ਜਾਂਦੇ ਹੋ। ਹਾਂ
ਆਪਾਂ ਕੱਲ ਨੂੰ ਲੁਧਿਆਣੇ ਘੁੰਮਣ ਨਹੀਂ ਜਾਣਾ ਨਾਲੇ।
ਹਾਂ, ਹਾਂਜੀ, ਦੁਕਾਨ ਹੁਣ ਆਪਾਂ ਵਧਾਤੀ ਆ ਤੇ ਕਾਰੀਗਰ ਆਪਣਾ ਆਇਆ ਸੀ ਲੇਟ ਤੇ ਹੁਣ ਜਾ ਕੇ ਕਟਿੰਗ ਦੀ ਤਿਆਰੀ ਹੋਣ ਲੱਗੀ ਆ ਤੇ ਰਮਨ ਕਰੂਗੀ ਕਟਿੰਗ ਤੇ ਆਪਾਂ ਇਹਨੂੰ ਖਵਾਵਾਂਗੇ ਰੋਟੀਆਂ ਨਾਲ। ਰੋਟੀ ਬਣਾ ਕੇ ਫਿਰ ਆਪਾਂ ਅੱਜ ਇਹਨੂੰ ਖਵਾਉਂਦੇ ਆਪਾਂ। ਤੇ ਕਾਰੀਗਰ ਜਿਹੜਾ ਵਾ ਆਪਣਾ ਥੋੜਾ ਲੇਟ ਹੀ ਜਾਊਗਾ ਹੁਣ, ਕਿਉਂਕਿ ਕੰਮ ਕਰਕੇ ਜਾਊਗਾ। ਚੱਲੀਏ ਜੀ ਆਪਾਂ, ਚਲੋ ਜੀ।
ਚਾਰਜਰ ਵੀ ਲਾ ਲਓ ਫੋਨ ਦਾ।
ਲਾ ਲਿਆ। ਹਾਂਜੀ।
ਜਾਓ, ਸਾਰਾ ਕੁਝ ਮੈਂ ਹੀ ਲਿਆਉਂਗੀ।
जा रहे हैं?
हाँ, कब जाओगे आप?
ठीक है। मैं एक 8-9 बजे तक।
काम करके जाओ।
9 ਵਜੇ ਤੱਕ, ਠੀਕ ਹੈ।
वही बात बनाएंगे।
वो बना के जाएंगे।
ਤੇ 9 ਵਜੇ ਤੱਕ, ਠੀਕ ਆ?
ਮਗਰ ਇੱਕ ਹੋਰ ਪਿਆ ਵਾ।
ਤੇ ਆਪਨੇ ਕੌਫੀ ਕੂਫੀ ਕੁਝ, ਕੋਈ ਰੋਟੀ?
आप ऊपर ही रहेंगे?
ਨਹੀਂ, ਆ ਜਾਂਦੇ ਫਿਰ ਥੱਲੇ ਅਸੀਂ। ਮੈਂ ਰੋਟੀ ਤਿਆਰ ਕਰਨ ਲੱਗਾ ਜਾ ਕੇ।
मैं कटिंग करने लगी, ऊपर जाके ये आ जाएंगे। जे तुमने कुछ खाना पीना तो बता दो।
ठीक है।
ਫੋਨ ਕਰ ਦੇਣਾ ਜੇ ਖਾਣਾ ਠੀਕ ਆ।
फोन कर देंगे।
ਸਬਜ਼ੀ ਇੱਥੇ ਪਈ ਹੋਈ ਹੈ। ਤੋੜ ਕੇ ਇੱਧਰ ਤੋੜ। ਹੋਰ ਮੈਨੂੰ ਹੀ ਚੁਕਾਉਣਗੇ, ਚੁੱਕ ਕੇ ਰੱਖ ਲਓ। ਮੈਨੂੰ ਇੰਜ ਲੱਗੀ ਜਾਂਦਾ ਜਿਵੇਂ ਮੈਂ
ਆ ਜਾਓ ਚੇਤਾ ਜਾ ਕੇ ਉੱਪਰ।
ਆਇਆ ਚੁੰਨੀ ਧੋਣੀ।
ਇਹ ਸਾਫ਼ ਕਰਨ ਲਈ। ਚਲੋ ਤੁਸੀਂ ਕਰੋ ਕਟਿੰਗ ਤੇ ਮੈਂ ਰੋਟੀਆਂ ਵਾਲੇ ਪਾਸੇ ਹੋਵਾਂ।
ਉਹ ਖਾ ਪੀ ਕੇ ਫਿਰ ਲੱਗੂ, ਭੁੱਖ ਲੱਗੀ ਹੋਈ।
ਠੀਕ ਆ।
ਕਟਿੰਗ ਨਹੀਂ ਮੈਂ ਕਰਨੀ। ਖਾਓ ਪਿਆਓ ਮੁਝੇ।
ਉਹਨੇ ਇਹ ਵੇਲਾ ਪੁੱਟੇ ਨਹੀਂ ਗਏ, ਰਾਤ ਪੈ ਗਈ, ਭਾਵੇਂ ਕਿੱਦਾਂ ਮਰਜ਼ੀ ਆ। ਹੋਰ ਅਸੀਂ ਗੰਢਿਆਂ ਦਾ ਕਣ ਲੈ ਕੇ ਆਏ ਹਾਂ, ਹੁਣ ਇਹ ਪੁੱਟ ਕੇ ਤੇ ਬਾਅਦ ਦੇ ਵਿੱਚ ਕੱਲ੍ਹ ਨੂੰ ਫਿਰ ਆਪਾਂ ਦੂਜੇ ਫੇਰ ਹੋਰ ਗੰਢੇ ਲਾਵਾਂਗੇ। ਆਜੋ ਆਪਾਂ ਹੁਣ ਪੁੱਟੀਏ। ਆ ਇੱਧਰ ਹੈ। ਆ ਹਾ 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 ਪੋਪਾ ਕਿਵੇਂ ਕੀ ਕਰਨ ਲੱਗਾ ਹੈ?
ਇਹ ਛੱਡੋ।
ਗੰਢੇ ਪੁੱਟਣ ਲੱਗੇ ਆ?
ਟੈਂਪੂ ਆਪਣਾ ਕੀ ਕਰ ਲੈ, ਟੈਂਪੂ ਆਪਣਾ ਕਰ।
ਚਲੋ ਚਲੋ ਜੀ। ਹਾਂ, ਚਲੋ ਜੀ। ਪੁੱਟੋ ਹੁਣ ਸਹੀ ਸਹੀ। ਹਾਂ ਹਾਂ,
ਪੱਟ ਪੱਟ ਪੱਟ।
ਏਦਾਂ ਥੋੜੀ, ਇਧਰ ਏਦਾਂ ਕਰਕੇ। ਲੈ ਪਾਪੇ ਤੂੰ ਫੜੀ ਆ, ਆਹ ਫੜੀ ਆ ਹੱਥ 'ਚ।
ਆਪਣੇ ਟੈਂਪੂ ਨੇ ਪੱਟਤਾ।
ਇਧਰ ਆ, ਆਹ ਫੜ ਆਵੇ। ਕੋਈ ਨਹੀਂ, ਕੋਈ
ਬੋਲੇ ਪੋਬੇ ਨੇ ਵੀ ਪੱਟਤਾ। ਕਹਿੰਦੇ ਪੋਬੇ ਦਿਖਾਈ ਤਾਂ ਸਹੀ ਕਿੱਡਾ ਕੁ ਪੱਟਿਆ। ਉਹ ਬੱਲੇ ਬੱਲੇ, ਲੱਖ ਦੋ ਹੁਣ ਉੱਥੇ। ਐਸ਼ ਭਾਵੀ ਹੋਵੇ ਪੱਟਣ ਲੱਗਾ, ਤੂੰ ਵੀ ਪੱਟਦੇ ਪੱਟਦੇ ਮਿੰਟੋ ਮਿੰਟ, ਤੂੰ ਕਹ ਤੇਰੇ ਤੋਂ ਪਹਿਲਾਂ ਮੈਂ ਪੱਟ ਦੇਣਾ।
ਪੁੱਟੋ ਪੁੱਟੋ ਮਿੰਟੋ ਮਿੰਟੀ। ਚਲੋ ਤੁਸੀਂ ਲੱਗ ਨਾਲ ਪੁੱਟਾ।
ਪਾਪਾ।
ਹਾਂਜੀ।
ਤੇ ਸਿਰ ਨਹੀਂ ਢਕਿਆ।
ਨਹੀਂ ਨਹੀਂ, ਏਦਾਂ ਪੁੱਟੋ ਪੁੱਟੋ ਤੁਸੀਂ।
ਸਿਰ ਤੋਂ
ਪੁੱਟੋ ਪੁੱਟੋ। ਏਦਾਂ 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 ਹੀ।
ਆਈ ਮੈਨੂੰ ਸੁਸੂ ਆ ਗਿਆ।
ਕੜੇਗਾ ਤੂੰ ਵੇਲਾ ਰਾਤ ਤੱਕ ਡਿੱਕਾ ਟਿਕਣ ਪੜ ਕੇ ਆਊਗਾ, ਫੇਰ ਪੁੱਟਣੇ ਮਿਲ ਕੇ ਤੂੰ ਰੋਏਗਾ ਹਨਾ। ਹੁਣ ਦੂਜੇ ਜਿਹੜੇ ਆ ਨਾ, ਉਹਨਾਂ ਨੂੰ ਉਹ ਵੀ ਹੁਣ ਗੋੜ ਕੇ ਉਹ ਵੀ ਲਾ ਦਿਓ ਕਣ। ਨਹੀਂ, ਆਹ ਸੀ ਇਹਨੂੰ ਹੀ ਉਹਨੂੰ ਐ ਕਹੀ ਲਾ ਕੇ ਨਾ ਮੰਗਾ ਲਿਓ ਕਰਮਜੀਤ ਕੋਲੋਂ। ਜ਼ਿਆਦਾ ਘੱਟ ਲੱਗਦਾ ਨਾ, ਕਈ ਜ਼ਿਆਦਾ ਨਹੀਂ ਨਾ। ਉਹ ਬਈ ਉਹ ਬਈ ਤੇਰੀ ਨਹੀਂ ਗੰਡਾ।
ਉਹ ਮੇਰੀ ਪਈ ਬਾਜੀ।
ਹੁਣ ਕੀ ਹੋਊਗਾ? ਹੁਣ ਤਾਂ ਜਾ ਕੇ ਛਿੱਤਰ।
ਯਾਰ ਰੱਸੀ ਹੈਗੀ ਆ।
ਕਿੱਥੇ ਪਈ?
ਹਾਂ, ਆਵੇ ਆਵੇ ਆਵੇ।
ਕਿਹੜੀ ਆ? ਆਹ।
ਹਾਂ, ਇੱਕ ਪਾਸੇ ਪੈਰ ਰੱਖ ਲਾ ਤੂੰ ਵੀ। ਚਲੋ ਜੀ, ਇਹ ਕਹਿੰਦੇ ਉਹਦਾ ਚੱਕ ਲਿਓ। ਉਹ ਵੀ ਲਿਆਓ, ਸ਼ੋ ਸ਼ੋ ਪਰੇ ਪਏ। ਕਿਉਂ ਨਹੀਂ ਲੈ ਕੇ ਛੇਤੀ? ਹੋਰ ਵੀ ਹੈਗਾ? ਜਾਓ, ਇਹ ਹੋਰ ਹੈਗਾ, ਲਿਆਓ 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 ਲਿਆਓ। ਨਹੀਂ ਹੈਗੇ ਜ਼ਿਆਦੇ।
ਆਓਗੇ ਪੈਰ ਥੱਲੇ ਪਾਸੇ ਬੂਟੇ ਕੋ ਦੇਖੋ।
ਹਾਂ, ਬੂਟੇ ਲੱਗੇ ਇਹ ਲਗਾ ਨਾ। ਓਏ ਚਲੋ ਬੰਨ ਹੁਣ। ਇਧਰ ਆ ਗਿਆ ਭੂਕਾ ਨਾਲ ਟੁੱਟ।
ਓਏ ਪੋਤਾ ਚੱਕ ਲੈ ਬਾਬਾ ਜੀ, ਇਹਨੂੰ ਕਹੋ ਬਣਾ।
ਭੂਕਾ ਨਾਲ ਜਿਹੜੇ ਟੁੱਟ ਗਿਆ। ਚਲੋ ਜੀ, ਇਦਾਂ ਕਰ ਇਹਨੂੰ, ਇਹਨਾਂ ਨੂੰ ਇੱਥੇ ਰੱਖ ਲੈ, ਮਿੱਟੀ ਮਿੱਟੀ ਝੜ ਜੂਗੀ ਕਰਾਂ ਥੱਲੇ ਉੱਥੇ। ਨਹੀਂ, ਇਦਾਂ ਕਰੀਏ, ਮੈਂ ਕਹਿੰਦਾ ਲੈ ਚੱਲੀਏ ਕੋਠੇ ਤੇ ਨਾ, ਲੈ ਚੱਲੀਏ ਕੋਠੇ ਤੇ। ਆਹੋ, ਚੱਲ ਬਾਬਾ, ਚਲੋ ਜੀ। ਮਮਾ ਦੱਸ ਆ ਗਏ।
ਮਮਾ ਤਾਂ ਇੱਧਰ ਹੀ ਹੁਣ ਗੰਡੇ ਪੱਟ ਕੇ ਲਿਆਂਦੇ।
ਆਹ ਚਲੋ, ਗੁਜ਼ਾਰੇ ਜੋਗੇ ਤੇ ਹੈ ਹੀ ਆ ਥੋੜੇ ਬਹੁਤੇ।
ਆਹ ਦੇਖੋ ਆਂਟੀ ਜੀ।
ਲੈ ਆਂਦੇ ਸੀ।
ਸ਼ੌਨੀ ਦੇ ਪੱਟੇ ਗੰਡੇ।
ਇੰਨੇ ਕੀ?
ਆਹੋ, ਰੱਖੋ ਇੱਥੇ, ਇੱਥੇ ਇੱਥੇ ਰੱਖੋ।
ਆ ਪਰਾਂ ਚੱਲ।
ਨਹੀਂ, ਇੱਥੇ।
ਆ ਵੇਖ, ਮੈਂ ਕਰ ਸੁੱਟਦਾ ਹੁੰਦਾ ਵਾ।
ਆਹੋ।
ਇਹ ਆਪਣਾ ਉਹ ਹੈ।
ਉਹ ਲਿਬੜੇ ਹੱਥ ਲੀੜੇ ਚਾਦਰਾਂ ਨੂੰ।
ਚਲੋ।
ਤੇ ਮਿੱਟੀ ਵਾਲੇ।
ਇਹ ਆਪਣਾ
ਹੁਣ ਵਲੌਗ ਦਾ ਕਰ ਦਿਓ ਇੱਥੇ ਐਂਡ। ਸਾਰੇ ਜਣੇ ਸਤਿ ਸ਼੍ਰੀ ਅਕਾਲ ਬੁਲਾ ਦਿਓ।
ਸਤਿ ਸ਼੍ਰੀ ਅਕਾਲ, ਬਾਏ।
ਇੱਧਰ ਸ਼ੌਨੀ ਦਾ ਇੱਧਰ ਲੈ, ਆਖਰੀ ਗੱਲ ਆ। ਚਲੋ ਕਰੋ।
ਬਾਏ।
ਕਿ ਕਰ ਦੋ ਬਾਏ ਸ਼ੌਨੀ, ਕਰ ਦੋ ਬਾਏ।
Bye bye.
ਫੇਰ ਮਿਲਾਂਗੇ ਨਵੇਂ ਵਲੌਗ ਦੇ ਨਾਲ ਜੀ।
Okay, bye.